ਫਿਲੌਰ ਵਿਖੇ ਚੋਰਾਂ ਦਾ ਕਹਿਰ ਜਾਰੀ। ਆਏ ਦਿਨ ਚੋਰੀ ਦੀਆਂ ਵਾਰਦਾਤਾਂ ਨੇ ਲੋਕਾਂ ਦਾ ਜੀਣਾ ਮੁਹਾਲ ਕੀਤਾ ਹੋਇਆ ਹੈ। ਬੀਤੇ ਕੱਲ੍ਹ ਵੀ ਵਾਰਡ ਨੰਬਰ 5 ਵਿੱਚ ਚੋਰਾਂ ਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਇਹ ਸਾਬਤ ਕਰ ਦਿੱਤਾ ਹੈ ਕਿ ਫਿਲੌਰ ਪੁਲਿਸ ਦੇ ਪੱਲੇ ਕੁਝ ਵੀ ਨਹੀਂ ਸੀ ਅਤੇ ਨਾ ਹੀ ਆਉਣ ਵਾਲੇ ਸਮੇਂ ਵਿੱਚ ਫਿਲੌਰ ਪੁਲਿਸ ਦੇ ਪੱਲੇ ਕੁਝ ਹੋਣਾ ਹੈ। ਪੀੜਤ ਔਰਤ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਅਸੀਂ ਆਪਣੇ ਸਾਹਮਣੇ ਘਰ ਅੰਦਰ ਸੁੱਤੇ ਹੋਏ ਸੀ ਅਤੇ ਜਦੋਂ ਅਗਲੇ ਦਿਨ ਅਸੀਂ ਸਵੇਰੇ ਆਪਣੇ ਘਰ ਅੰਦਰ ਵੜ ਕੇ ਦੇਖਿਆ ਤਾਂ ਘਰ ਦਾ ਸਾਰਾ ਸਾਮਾਨ ਖਿਲਰਿਆ ਪਿਆ ਸੀ ਅਤੇ ਸਾਡਾ ਲੱਖਾਂ ਰੁਪਏ ਦਾ ਨੁਕਸਾਨ ਹੋ ਚੁੱਕਾ ਸੀ। ਹੋਰ ਕੀਮਤੀ ਸਾਮਾਨ ਦੇ ਨਾਲ-ਨਾਲ ਚੋਰਾਂ ਨੇ ਸਾਡੀ ਅਲਮਾਰੀ ਵਿੱਚੋਂ ਤਕਰੀਬਨ 2 ਲੱਖ ਰੁਪਏ ਕੈਸ਼ ਅਤੇ ਅੱਧਾ ਤੋਲੇ ਸੋਨੇ ਦੀਆਂ ਵਾਲੀਆਂ ਚੋਰ ਚੋਰੀ ਕਰਕੇ ਲੈ ਗਏ। ਪੀੜਤ ਔਰਤ ਨੇ ਕਿਹਾ ਕਿ ਅਸੀਂ ਫਿਲੌਰ ਪੁਲਿਸ ਨੂੰ ਇਤਲਾਹ ਦੇ ਦਿੱਤੀ ਸੀ ਅਤੇ ਪੁਲਿਸ ਹੱਥ ਪੈਰ ਮਾਰ ਰਹੀ ਹੈ। ਜਦੋਂ ਇਸ ਸਬੰਧੀ ਮੌਕੇ ਤੇ ਮੌਜੂਦ ਪੁਲਿਸ ਮੁਲਾਜ਼ਮ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਜਲਦੀ ਹੀ ਚੋਰ ਫੜ ਲਵਾਂਗੇ। ਫਿਲੌਰ ਸ਼ਹਿਰ ਤੋਂ ਮੁਨੀਸ਼।
ਹਾਂਜੀ ਆਂਟੀ, ਅੱਜ ਕੀ ਹੋਇਆ ਹੈ?
ਅਸੀਂ ਜੀ ਉੱਥੇ ਸੁੱਤੇ ਸੀ, ਮੁੰਡਾ ਸਾਡਾ ਬਿਮਾਰ ਸੀਗਾ ਤੇ ਸਾਡਾ ਜਿੰਦਾ ਭੰਨਿਆ ਗਿਆ ਦਾ। ਜਿੰਦਾ ਭੰਨ ਕੇ ਜੋ ਸਾਡੇ ਮੁੰਡੇ ਨੇ ਬਾਹਰ ਜਾਣਾ ਸੀਗਾ, ਜੋ ਕੈਸ਼ ਪਿਆ ਸੀਗਾ, 2.5-3 ਲੱਖ ਰੁਪਈਆ ਸੀ, ਵਾਲੀਆਂ ਸੀਗੀਆਂ, ਸਾਰਾ ਕੁਛ ਲੈ ਗਏ, ਸਾਰਾ ਪੱਟ ਥੱਲ ਸਾਰਾ ਕੁਛ ਕਰਕੇ ਚੱਲ ਗਏ। ਇਸ ਕਰਕੇ ਅਸੀਂ ਕਾਸੇ ਜੋਗੇ ਨਹੀਂ ਰਹੇ।
ਤੇ ਤੁਸੀਂ ਕਿਤੇ ਗਏ ਹੋਏ ਸੀਗੇ?
ਨਹੀਂ, ਅਸੀਂ ਸਾਹਮਣੇ ਪਏ ਸੀ, ਮੁੰਡਾ ਸਾਡਾ ਬਿਮਾਰ ਸੀਗਾ।
ਠੀਕ ਹੈ, ਤੇ ਤੁਸੀਂ ਫਿਲੌਰ ਥਾਣੇ ਕੰਪਲੇਂਟ ਕੀਤੀ ਹੈ?
ਹਾਂਜੀ, ਫਿਲੌਰ ਤੋਂ ਪਤਾ ਕਰ ਦਿੱਤੀ।
ਤੇ ਉਹ ਆਏ ਹਜੇ?
ਆਏ ਨਹੀਂ ਹਜੇ।
ਕਿੰਨੀ ਦੇਰ ਹੋ ਗਈ ਕੰਪਲੇਂਟ ਕੀਤੀ ਨੂੰ?
ਉਹਨਾਂ ਨੂੰ ਘੰਟਾ ਹੋ ਗਿਆ ਕਹਿੰਦੇ।
ਘੰਟਾ ਹੋ ਗਿਆ, ਠੀਕ ਹੈ। ਜਿਹੜਾ ਅੰਬੇਦਕਰ ਨਗਰ ਗੜਾ ਰੋਡ ਫਿਲੌਰ ਵਿਖੇ ਚੋਰੀ ਹੋਈ ਆ, ਉਹਦੇ ਬਾਰੇ ਤੁਸੀਂ ਚਾਨਣ ਪਾਓ।
ਅਸੀਂ ਮੌਕੇ ਤੇ ਪਹੁੰਚੇ ਹਾਂ ਜੀ ਤੇ ਕੈਮਰੇ ਖੰਗਾਲਦੇ ਆ, ਇਨਵੈਸਟੀਗੇਸ਼ਨ ਆਪਾਂ ਕਰ ਰਹੇ ਹਾਂ। ਜੋ ਵੀ ਤਫਤੀਸ਼ ਸਾਹਮਣੇ ਆਏਗਾ, ਉਹ ਤੱਥ ਮੂਹਰੇ ਰੱਖਿਆ ਜਾਊਗਾ ਜੀ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਇਹਨਾਂ ਦੀ?
ਇਹ ਘਰ ਦੇ ਮਾਲਕ ਦੱਸਦੇ ਜੀ ਕੋਈ 2 ਲੱਖ ਤੋਂ ਕੋਈ ਉੱਪਰ ਉੱਪਰ ਪੈਸੇ ਇਹਨਾਂ ਦੇ ਗਾਇਬ ਹੈ ਤੇ ਗੋਲਡ ਬਾਰੇ ਵੀ ਕਹਿ ਰਹੇ ਹੈ ਕੋਈ ਅੱਧਾ ਕੁ ਤੋਲਾ। ਬਾਕੀ ਤਫਤੀਸ਼ ਦੇ ਵਿੱਚ ਜੋ ਵੀ ਸਾਹਮਣੇ ਆਏਗਾ, ਆਪਾਂ ਦੱਸਾਂਗੇ।
ਠੀਕ ਹੈ।